Ludhiana ਨੂੰ ਜਲਦ Halwara Airport ਮਿਲਣ ਜਾ ਰਿਹਾ, ਕਿਉਂਕਿ ਹੁਣ ਕਲੀਅਰੈਂਸ ਜਿਹੜੀ ਚਾਹੀਦੀ ਸੀਗੀ, ਉਹਨਾਂ ਦੀ ਟੀਮ ਅੱਜ ਪਹੁੰਚ ਪਹੁੰਚ ਰਹੀ ਹੈ ਲੁਧਿਆਣੇ ਦੇ ਵਿੱਚ। ਇਸ ਦੀ ਜਾਣਕਾਰੀ ਖੁਦ ਰੇਲ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਲੁਧਿਆਣੇ ਦੇ ਵਿੱਚ ਲੰਬੀ ਮਿਹਨਤ ਅਤੇ ਲੁਧਿਆਣਾ ਵਾਸੀਆਂ ਦੀ ਲੰਬੀ ਉਡੀਕ ਤੋਂ ਬਾਅਦ Bureau of Civil Aviation Security the team ਜਿਹੜੀ ਆ ਉਹ ਲੁਧਿਆਣਾ ਦਾ ਹਲਵਾਰੇ ਏਅਰਪੋਰਟ ਦੀ ਬਿਲਡਿੰਗ ਦੀ ਜਾਂਚ ਕਰਨ ਆ ਰਹੀ ਹੈ, ਸਿਕਿਉਰਿਟੀ ਦੇ ਪੱਖੋਂ ਵੀ, ਅਤੇ ਉਸ ਤੋਂ ਬਾਅਦ ਉਹਨਾਂ ਦੀ ਜਾਂਚ ਪੂਰੀ ਹੋਣ ਤੋਂ ਬਾਅਦ ਕਲੀਅਰੈਂਸ ਕਰਨਗੇ। ਕਲੀਅਰੈਂਸ ਤੋਂ ਬਾਅਦ ਫਿਰ ਉਹ ਰਿਪੋਰਟ ਜਿਹੜੀ ਹੈ ਸਿਵਲ ਐਵੀਏਸ਼ਨ ਮਿਨਿਸਟਰੀ ਨੂੰ ਜਿਹੜੀ ਹੈ ਸੌਂਪਣਗੇ। ਉਸ ਤੋਂ ਬਾਅਦ ਦੁਬਾਰਾ ਤੋਂ ਤਰੀਕ ਮਿੱਥੀ ਜਾਏਗੀ ਕਿ ਕਦੋਂ ਲੁਧਿਆਣੇ ਦੇ Halwara Airport ਦੀ ਓਪਨਿੰਗ ਜਿਹੜੀ ਹੈ ਉਹ ਕੀਤੀ ਜਾਣੀ ਹੈ। ਦਰਅਸਲ ਜਦੋਂ ਰਵਨੀਤ ਸਿੰਘ ਬਿੱਟੂ ਇੱਥੋਂ ਮੈਂਬਰ ਵੀ ਸੀਗੇ, ਪਾਰਲੀਮੈਂਟ ਮੈਂਬਰ ਸੀਗੇ ਲੋਕ ਸਭਾ ਦੇ, ਤਾਂ ਉਹਨਾਂ ਨੇ ਵੀ ਬਹੁਤ ਕੋਸ਼ਿਸ਼ ਕੀਤੀ ਸੀ ਇਸ ਏਅਰਪੋਰਟ ਨੂੰ ਬਣਾਉਣ ਦੀ। ਤਾਂ ਉਸ ਤੋਂ ਬਾਅਦ ਸੰਜੀਵ ਅਰੋੜਾ ਨੇ ਬਹੁਤ ਮਿਹਨਤ ਕੀਤੀ ਇਸ ਏਅਰਪੋਰਟ ਨੂੰ ਪੂਰਾ ਕਰਵਾਉਣ ਦੇ ਵਿੱਚ। ਜਿਹੜੀਆਂ ਜਿਹੜੀਆਂ ਰੁਕਾਵਟਾਂ ਆ ਰਹੀਆਂ ਸੀ, ਸੰਜੀਵ ਅਰੋੜਾ ਨੇ ਬਤੌਰ ਰਾਜ ਸਭਾ ਮੈਂਬਰ ਬਹੁਤ ਮਿਹਨਤ ਕੀਤੀ, ਕੋਸ਼ਿਸ਼ ਕੀਤੀ, ਸਮੇਂ-ਸਮੇਂ ਤੇ ਮੀਟਿੰਗਾਂ ਲਈਆਂ ਡੀਸੀ ਦੇ ਨਾਲ ਅਤੇ ਏਅਰਪੋਰਟ ਅਥਾਰਟੀ ਦੇ ਅਫਸਰਾਂ ਦੇ ਨਾਲ ਮੀਟਿੰਗਾਂ ਵੀ ਲਈਆਂ ਤਾਂ ਕਿ ਜਲਦ ਤੋਂ ਜਲਦ ਏਅਰਪੋਰਟ ਦਾ ਕੰਮ ਜਿਹੜਾ ਮੁਕੰਮਲ ਹੋ ਜਾਏ। ਏਅਰਪੋਰਟ ਦੇ ਉਦਘਾਟਨ ਦੀ ਤਰੀਕ ਵੀ ਜਿਹੜੀ ਹੈ ਉਹ ਤੈਅ ਹੋ ਗਈ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ virtual conferencing video virtual video conferencing ਦੇ ਰਾਹੀਂ ਇਸ ਏਅਰਪੋਰਟ ਦਾ ਉਦਘਾਟਨ ਜਿਹੜਾ ਕਰਨਾ ਸੀਗਾ, ਪਰ ਕਿਸੇ ਕਾਰਨਾਂ ਕਰਕੇ ਉਹ ਜਿਹੜਾ ਕੈਂਸਲ ਹੋ ਗਿਆ ਸੀ। ਉਸ ਤੋਂ ਬਾਅਦ ਕਈ ਕੰਮ ਜਿਹੜੇ ਨੇ ਏਅਰਪੋਰਟ ਤੇ ਪੈਂਡਿੰਗ ਰਹਿ ਗਏ ਸੀਗੇ, ਜਿਸ ਤੋਂ ਬਾਅਦ ਬੀਤੇ ਦਿਨ ਡਿਪਟੀ ਕਮਿਸ਼ਨਰ Ludhiana ਦੇ ਵੱਲੋਂ ਵੀ ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਜਿਹੜੇ ਵੀ Halwara Airport ਦੇ ਪੈਂਡਿੰਗ ਕੰਮ ਸੀ, ਜੋ ਏਅਰਪੋਰਟ ਅਥਾਰਟੀ ਆਫ ਇੰਡੀਆ ਨੇ ਕਹੇ ਸੀਗੇ ਕਿ ਇਸ ਤਰੀਕੇ ਦੇ ਚੇਂਜਸ ਜਿਹੜੇ ਨੇ ਉਹ ਕਰਨੇ ਨੇ ਏਅਰਪੋਰਟ ਤੇ ਵੀ, ਉਹ ਜਿਹੜੇ ਚੇਂਜਸ ਨੇ ਉਹ ਵੀ ਮੁਕੰਮਲ ਹੋ ਚੁੱਕੇ ਨੇ। ਏਅਰਪੋਰਟ ਅਥਾਰਟੀ ਆਫ ਇੰਡੀਆ ਨੂੰ ਦੱਸ ਦਿੱਤਾ ਗਿਆ ਕਿ ਸਾਡੇ ਵੱਲੋਂ Halwara Airport ਦੀ ਬਿਲਡਿੰਗ ਦਾ ਕੰਮ, ਅੰਦਰ ਸਾਰੀਆਂ ਮਸ਼ੀਨਾਂ ਦਾ ਕੰਮ ਪੂਰਨ ਤੌਰ ਤੇ ਕੰਪਲੀਟ ਹੋ ਗਿਆ ਹੋਇਆ, ਜਿਸ ਤੋਂ ਬਾਅਦ ਅੱਜ Bureau of Civil Aviation Security the team ਜਿਹੜੀ ਅੱਜ ਉੱਥੇ ਪਹੁੰਚ ਰਹੀ ਹੈ Ludhiana Halwara Airport ਤੇ। Building clearance, building security clearance ਕਰਨ ਦੇ ਵਾਸਤੇ ਅੱਜ ਉਹ ਟੀਮ ਪਹੁੰਚ ਰਹੀ ਹੈ। ਬਹੁਤ ਲੰਬੇ ਸਮੇਂ ਤੋਂ ਲੁਧਿਆਣਾ ਵਾਸੀਆਂ ਨੂੰ ਇਸ ਏਅਰਪੋਰਟ ਦਾ ਇੰਤਜ਼ਾਰ ਸੀ, ਕਿਉਂਕਿ ਇਹ ਕਿਹਾ ਜਾਂਦਾ ਹੈ ਕਿ ਜਿੱਥੇ ਜਿੱਥੇ ਏਅਰਪੋਰਟ ਬਣਦਾ, ਜਿਹੜੇ ਜਿਹੜੇ ਸ਼ਹਿਰ ਦੇ ਵਿੱਚ, ਉਸ ਦੀ ਜੀਡੀਪੀ ਜਿਹੜੀ ਹੈ ਉਹ ਵੱਧ ਜਾਂਦੀ ਹੈ, ਕਿਉਂਕਿ ਜਿਹੜੇ ਕਾਰੋਬਾਰੀ ਨੇ, ਵਪਾਰੀ ਨੇ, ਕਿਉਂਕਿ ਲੁਧਿਆਣਾ ਇੱਕ ਇੰਡਸਟਰੀ ਦਾ ਹੱਬ ਵੀ ਹੈ। ਹਰ ਸਾਲ ਇੱਥੋਂ ਪੂਰਾ ਸਾਲ ਹੀ ਇੱਥੇ ਵਪਾਰੀ ਜਿਹੜੇ ਨੇ ਆ ਕੇ ਆਪਣਾ ਵਪਾਰ ਕਰਨ ਆਉਂਦੇ ਵੀ ਨੇ, ਇੱਥੋਂ ਬਾਹਰ ਵੀ ਆਪਣਾ ਵਪਾਰ ਕਰਨ ਉਹ ਵਪਾਰੀ ਜਿਹੜੇ ਨੇ ਉਹ ਜਾਂਦੇ ਨੇ। ਤਾਂ ਏਅਰਪੋਰਟ ਆਉਣ ਦੇ ਨਾਲ ਉਹਨਾਂ ਵਪਾਰੀਆਂ ਨੂੰ ਬਹੁਤ ਆਸਾਨ ਹੋ ਜਾਏਗਾ ਲੁਧਿਆਣਾ ਸ਼ਹਿਰ ਤੱਕ ਪਹੁੰਚ ਕਰਨੀ। ਜਿੱਥੇ ਤਿੰਨ ਦਿਨ ਲੱਗਦੇ ਨੇ ਲੁਧਿਆਣਾ ਪਹੁੰਚਣ ਚ ਰੇਲ ਗੱਡੀ ਰਾਹੀਂ, ਤਾਂ ਕੁਝ ਹੀ ਘੰਟਿਆਂ ਦੇ ਵਿੱਚ ਉਹ ਲੁਧਿਆਣਾ ਪਹੁੰਚ ਸਕਦੇ ਨੇ ਅਤੇ ਆਪਣਾ ਕਾਰੋਬਾਰ ਕਰਕੇ ਸਮੇਂ ਸਿਰ ਵਾਪਸ ਵੀ ਜਾ ਸਕਦੇ ਨੇ। ਤਾਂ ਬਹੁਤ ਲੰਬੇ ਸਮੇਂ ਤੋਂ ਲੁਧਿਆਣਾ ਦੇ ਇੰਡਸਟਰੀ ਵਾਲਿਆਂ ਨੂੰ ਵੀ ਉਡੀਕ ਸੀ ਕਿ ਜਲਦ ਤੋਂ ਜਲਦ Ludhiana ਦਾ ਏਅਰਪੋਰਟ ਬਣੇ ਤਾਂ ਕਿ ਕਾਰੋਬਾਰ ਦੇ ਵਿੱਚ ਵੀ ਵਾਧਾ ਹੋਵੇ, ਜੀਡੀਪੀ ਵਧੇ, ਕਾਰੋਬਾਰ ਦੇ ਵਿੱਚ ਵਾਧਾ ਹੋਵੇ। ਤਾਂ ਇਸ ਦੀ ਹੁਣ ਜਾਣਕਾਰੀ Ravneet Bittu ਨੇ ਸਾਂਝੀ ਕੀਤੀ ਹੈ ਕਿ ਇੱਕ ਕੇਂਦਰੀ ਟੀਮ ਜਿਹੜੀ ਹੈ, Bureau of Civil Aviation Security the team ਜਿਹੜੀ ਹੈ ਲੁਧਿਆਣਾ ਪਹੁੰਚ ਰਹੀ ਹੈ Halwara Airport ਤੇ ਬਿਲਡਿੰਗ ਦੀ ਕਲੀਅਰੈਂਸ ਕਰਨ ਦੇ ਵਾਸਤੇ, ਉਸ ਦੀ ਜਾਂਚ, ਬਿਲਡਿੰਗ ਕਲੀਅਰੈਂਸ ਜਾਂਚ ਕਰਨ ਵਾਸਤੇ। ਤਾਂ ਹੁਣ ਇਸ ਕਲੀਅਰੈਂਸ ਤੋਂ ਬਾਅਦ ਹੁਣ ਦੇਖਣਾ ਹੋਏਗਾ ਕਿ ਤਰੀਕ ਕਿਹੜੀ ਮਿੱਥੀ ਜਾਂਦੀ ਹੈ ਜਦੋਂ ਇਸ Halwara Airport ਦੀ ਸ਼ੁਰੂਆਤ ਹੋਏਗੀ, ਕਦੋਂ ਇਸ ਏਅਰਪੋਰਟ ਤੋਂ ਪਹਿਲੀ ਉਡਾਨ ਜਿਹੜੀ ਹੈ ਭਰੀ ਜਾਏਗੀ। ਤਾਂ ਵਧੇਰੇ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਰਮਜੀਤ ਸਿੰਘ, Jan Hetaishi, ਧੰਨਵਾਦ।